ਅਸਲਾਮੁਅਲੈਕੁਮ, ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ। Welcome ਕਰਦੇ ਹਾਂ ਤੁਹਾਡੇ ਆਪਣੇ ਚੈਨਲ ਤੇ ਜਿਹਦਾ ਨਾਮ ਹੈ
Chardikla Panjab.
Punjab, Punjab, Punjab. ਕਿਆ ਬਾਤਾਂ ਨੇ ਪੰਜਾਬ ਦੇ ਤੇ ਕਿਆ ਰੰਗ ਨੇ ਪੰਜਾਬ ਦੇ ਤੇ ਕਿਆ ਲੋਕ ਨੇ ਪੰਜਾਬ ਦੇ।
ਐਵੇਂ ਨਹੀਂ ਪੰਜਾਬੀ BillBoard ਤੱਕ ਛਾਏ ਹੋਏ।
ਹਾਂ, ਪੰਜਾਬੀ BillBoard ਤੇ ਵੀ ਛਾ ਜਾਂਦੇ ਨੇ। ਸਾਡਾ ਸਿੱਧੂ ਮੂਸੇਵਾਲਾ ਪੰਜਾਬੀ ਉਹ ਵੀ BillBoard ਤੇ ਛਾ ਗਿਆ ਸੀ।
ਅੱਛਾ, BillBoard ਤੇ ਪੰਜਾਬੀ ਜ਼ਿਆਦਾ ਜਾਂਦੇ। ਸਿੱਧੂ ਮੂਸੇਵਾਲਾ ਤੇ ਬੜਾ ਅਰਸਾ BillBoard.
ਹਾਂ, BillBoard ਤੇ। ਹਾਂ, ਦਿਲਜੀਤ ਭਾਜੀ BillBoard ਤੇ ਛਾ ਗਏ।
ਹੁਣ ਕੌਣ ਗਿਆ BillBoard?
Param Kaur.
ਹਾਂ, Param Kaur.
ਸੁਣਿਆ ਸੀਗਾ।
ਮੇਰਾ ਮਾਹੀ ਇੰਨਾ ਸੋਹਣਾ,
ਫਿੱਕ ਹੁਸਨਾਂ ਹਾਂ।
ਨੂੰ ਪਾਵੇ, ਜੇ ਮੰਗਾ ਗਿਫਟ ਤੇ ਪਰਾਡਾ ਲੈ ਕੇ ਆਵੇ। ਹਾਂਜੀ, ਹਾਂ।
ਹਾਂਜੀ, ਉਹੀ ਪਰਮ।
ਉਹੀ ਕੌਰ।
ਜਿਹੜੀ ਕਹਿੰਦੀ ਸੀ ਮੈਂ ਅੱਡੀ ਨਾ ਪਤਾਸੇ ਜਾਵਾਂ ਭੋਰ ਦੀ।
ਭੋਰ ਦੀ, ਹਾਂ।
ਉਹ ਲੜਕੀ।
That girl.
ਚਲੋ ਵੇਖੀਏ ਫਿਰ ਕਿਵੇਂ ਪਹੁੰਚ ਗਈ ਅੱਜ।
ਹਾਂ, ਪਹਿਲੇ ਵੀਡੀਓ ਵੇਖਦੇ ਹਾਂ, ਫਿਰ ਕਰਾਂਗੇ ਤੁਹਾਡੇ ਨਾਲ ਗੱਲਬਾਤ।
ਸਿੱਧੂ ਮੂਸੇਵਾਲੇ ਨੇ ਛੋਟੀ ਉਮਰੇ ਨਾ ਸਿਰਫ ਆਪਣੀ ਦਮਦਾਰ ਆਵਾਜ਼ ਦੇ ਨਾਲ ਦੁਨੀਆ ਦੇ ਦਿਲਾਂ ਦੇ ਉੱਤੇ ਰਾਜ ਕੀਤਾ, ਬਲਕਿ ਜਾਂਦੇ ਜਾਂਦੇ ਮਿਊਜ਼ਿਕ ਦੇ ਭਵਿੱਖ ਨੂੰ ਲੈ ਕੇ ਜਿਹੜੀ ਇੱਛਾ ਜਤਾਈ ਸੀ, ਉਹ ਅੱਜ ਜਦੋਂ ਸੱਚ ਸਾਬਤ ਹੋਣ ਲੱਗੀ ਹੈ ਤਾਂ ਅਚਾਨਕ ਸਿੱਧੂ ਦੇ ਪੁਰਾਣੇ ਬੋਲ ਵਾਇਰਲ ਹੋਣ ਲੱਗੇ ਨੇ।
ਆਉਣ ਵਾਲੇ 5 ਸਾਲਾਂ ਦੇ ਵਿੱਚ ਇੰਡਸਟਰੀ ਦੇ ਵਿੱਚ ਸਿਰਫ ਮਿਹਨਤਕਸ਼ ਬੰਦੇ ਹੋਣ, ਜਿਨ੍ਹਾਂ ਦੀ ਲਿਖਤ 'ਚ ਦਮ ਹੈ ਜਾਂ ਜਿਨ੍ਹਾਂ ਦੇ ਗਲੇ 'ਚ ਦਮ ਆ।
ਸਤਿ ਸ੍ਰੀ ਅਕਾਲ ਜੀ, ਮੈਂ ਇੰਦਰਜੀਤ ਸਿੰਘ ਚਹਿਲ, ਤੁਸੀਂ ਵੇਖ ਰਹੇ ਹੋ THE KHALAS TV.
5 ਸਾਲਾਂ ਦੇ ਵਿੱਚ।
ਮੂਸੇਵਾਲਾ ਦੇ ਵੱਲੋਂ ਮਿਊਜ਼ਿਕ ਦੇ ਭਵਿੱਖ ਨੂੰ ਲੈ ਕੇ ਸਟੇਜ ਦੇ ਉੱਤੇ ਬੋਲੇ ਇਹ ਬੋਲ ਕਿਧਰੇ ਨਾ ਕਿਧਰੇ ਸੱਚ ਸਾਬਿਤ ਹੋ ਰਹੇ ਆ। ਮੋਗਾ ਦੇ ਦੁੰਨੇਕੇ ਪਿੰਡ ਦੀ ਰਹਿਣ ਵਾਲੀ 18 ਸਾਲ ਦੀ ਪਰਮਜੀਤ ਕੌਰ ਉਰਫ ਪਰਮ ਮੂਸੇਵਾਲਾ ਦੇ ਬੋਲਾਂ ਨੂੰ ਪਗਾਉਣ ਦੇ ਵਿੱਚ ਨਵੀਂ ਸਟਾਰ ਦੇ ਰੂਪ 'ਚ ਉੱਭਰ ਕੇ ਸਾਹਮਣੇ ਆਈ ਹੈ। ਲੇਡੀ ਮੂਸੇਵਾਲਾ ਦੇ ਨਾਲ ਮਸ਼ਹੂਰ ਹੋ ਚੁੱਕੀ ਪਰਮਜੀਤ ਕੌਰ ਉਰਫ ਪਰਮ ਦੇ ਰੈਪ ਗਾਣੇ ਗਾਉਣ ਦਾ ਸਟਾਈਲ, ਲਿਖਤ ਅਤੇ ਮਿਊਜ਼ਿਕ ਸਿੱਧੂ ਦੀ ਝਲਕ ਪੇਸ਼ ਕਰਦੇ ਨੇ।
ਵੇ ਜਾ ਵਾਧੂ ਗੱਲਾਂ ਨਾ ਮੈਂ ਮਾਰਾਂ, ਜੱਟੀ ਕੱਲੀ ਬਥੇਰੀ, ਨਹੀਂ ਚਾਹੀਦਾ ਸਹਾਰਾ।
ਆ
ਮੈਂ ਸੁਣਿਆ ਤੂੰ ਸ਼ਹਿਰ ਵਿੱਚ ਕਰਦਾ ਖੜਾਕੇ, ਮੈਂ ਵੀ ਵੀਕਐਂਡ ਸਾਰਾ ਸ਼ੂਟ ਰੇਂਜ ਤੇ ਗੁਜ਼ਾਰਾ।
ਇੰਟਰਨੈਟ ਦੇ ਉੱਤੇ ਰਾਤੋਂ ਰਾਤ ਵਾਇਰਲ ਹੋ ਚੁੱਕੀ ਰੈਪਰ ਪਰਮਜੀਤ ਕੌਰ ਕੁਝ ਹੀ ਦਿਨਾਂ ਦੇ ਵਿੱਚ ਆਪਣੀ ਆਵਾਜ਼ ਦੇ ਨਾਲ ਇੰਨੀ ਮਕਬੂਲ ਹੋ ਚੁੱਕੀ ਹੈ ਕਿ ਉਹ ਭਾਰਤ ਦੀ ਪਹਿਲੀ ਮਹਿਲਾ ਗਾਇਕਾ ਬਣ ਚੁੱਕੀ ਹੈ ਜੋ Spotify's Global Viral Top 50 chart ਦੇ ਵਿੱਚ ਪਹਿਲੇ ਨੰਬਰ ਦੇ ਉੱਤੇ ਆ ਚੁੱਕੀ ਹੈ। ਛੋਟੀ ਉਮਰੇ ਪਰਮਜੀਤ ਕੌਰ ਦਾ ਗਾਇਆ ਪਹਿਲਾ ਗਾਣਾ that girl, ਉਸ ਨੂੰ 1 ਕਰੋੜ ਦੇ ਕਰੀਬ ਲੋਕ ਦੇਖ ਅਤੇ ਸੁਣ ਚੁੱਕੇ ਨੇ। ਪਰਮਜੀਤ ਦਾ ਗਾਣਾ ਦਿੱਗਜਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ। ਬਾਲੀਵੁੱਡ ਅਦਾਕਾਰਾ ਸੁਸ਼ਮਿਤਾ ਸੇਨ, ਸੋਨੂ ਸੂਦ, ਮਿਊਜ਼ਿਕ ਡਾਇਰੈਕਟਰ ਵਿਸ਼ਾਲ ਦਦਲਾਨੀ ਤੋਂ ਲੈ ਕੇ ਦਿਲਜੀਤ ਦੋਸਾਂਝ, ਪੰਜਾਬੀ ਅਦਾਕਾਰਾ ਸਰਗੁਣ ਮਹਿਤਾ ਤੇ ਪੰਜਾਬੀ ਗਾਇਕਾ ਮਿਸ ਪੂਜਾ ਤੱਕ ਨੇ ਪਰਮਜੀਤ ਕੌਰ ਦੀ ਗਾਇਕੀ ਦੇ ਹੁਨਰ ਦੀ ਦਿਲ ਖੋਲ੍ਹ ਕੇ ਤਾਰੀਫ ਕੀਤੀ ਹੈ।
ਪਰਮਜੀਤ ਕੌਰ ਕਿਸੇ ਵੱਡੇ ਘਰ ਦੇ ਨਾਲ ਸੰਬੰਧ ਨਹੀਂ ਰੱਖਦੀ ਹੈ। ਉਸ ਦੇ ਪਿਤਾ ਦਿਹਾੜੀ ਮਜ਼ਦੂਰੀ ਕਰਦੇ ਹੈ, ਮਾਂ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਦੀ ਹੈ। ਸਕੂਲੀ ਪੜ੍ਹਾਈ ਖਤਮ ਕਰਨ ਮਗਰੋਂ ਜਦੋਂ ਪਰਮ ਅਸਲ ਦੇ ਵਿੱਚ ਕਾਲਜ ਪਹੁੰਚੀ ਤਾਂ ਨਾਲ ਦੇ ਕੁਝ ਦੋਸਤ ਗਾਣੇ ਲਿਖਦੇ ਸੀ ਤੇ ਗਾਉਂਦੇ ਹੁੰਦੇ ਸੀ। ਇੱਕ ਦਿਨ ਪਰਮ ਨੇ ਵੀ ਜੋਸ਼ ਦੇ ਵਿੱਚ ਆ ਕੇ ਕੁਝ ਗਾਇਆ ਤਾਂ ਦੋਸਤ ਪਰਮ ਦੀ ਆਵਾਜ਼ ਸੁਣ ਕੇ ਹੈਰਾਨ ਹੋ ਗਏ ਤੇ ਬਸ ਉਸੇ ਦਿਨ ਤੋਂ ਪਰਮ ਗਾਇਕੀ ਦੇ ਖੇਤਰ ਦੇ ਵਿੱਚ ਉਤਰ ਗਈ। ਦੋਸਤਾਂ ਦੇ ਨਾਲ ਮਿਲ ਕੇ ਇੱਕ ਗਾਣੇ ਦਾ ਮਜ਼ੇ ਮਜ਼ੇ ਦੇ ਵਿੱਚ ਵੀਡੀਓ ਤਿਆਰ ਕੀਤਾ, ਜਿਸ ਨੂੰ ਅਪਲੋਡ ਕਰਨ ਦੇ ਉੱਤੇ ਬਾਅਦ ਚ ਪਤਾ ਲੱਗਿਆ ਕਿ ਉਸ ਦੇ ਵਿਊਜ਼ ਮਿਲੀਅਨ ਤੱਕ ਪਹੁੰਚ ਚੁੱਕੇ ਨੇ, ਭਾਵ ਕਿ ਕਰੋੜਾਂ ਲੋਕ ਉਸ ਨੂੰ ਵੇਖ ਚੁੱਕੇ ਨੇ। ਪਰਮਜੀਤ ਦੇ that girl ਗਾਣੇ ਨੂੰ ਮਿਊਜ਼ਿਕ ਦੇਣ ਵਾਲੇ ਮਨੀ ਸੰਧੂ ਆਖਦੇ ਹੈ ਕਿ 5 ਸੈਕਿੰਡ ਦੇ ਵਿੱਚ ਹੀ ਉਹ ਪਰਮ ਦੇ ਗਾਣੇ ਤੋਂ ਪ੍ਰਭਾਵਿਤ ਹੋ ਗਏ ਸੀ। ਮੰਨ ਕੇ ਉਹਨਾਂ ਨੇ ਪਰਮ ਦਾ ਗਾਣਾ ਸਟੂਡੀਓ ਦੇ ਵਿੱਚ ਰਿਕਾਰਡ ਨਹੀਂ ਕੀਤਾ, ਪਰ ਉਸ ਦੀ ਆਵਾਜ਼ ਦੇ ਵਿੱਚ ਇੰਨਾ ਜ਼ਿਆਦਾ ਦਮ ਸੀ ਕਿ ਪਤਾ ਹੀ ਨਹੀਂ ਲੱਗਦਾ ਕਿ ਗਾਣਾ ਸਟੂਡੀਓ 'ਚ ਰਿਕਾਰਡ ਨਹੀਂ ਹੋਇਆ। ਉਚੇਚੇ ਤੌਰ ਤੇ ਲੰਡਨ ਤੋਂ ਆਉਣ ਮਗਰੋਂ ਮਨੀ ਸੰਧੂ ਨੇ ਪਰਮਜੀਤ ਦੇ ਗਾਣੇ ਦਾ ਵੀਡੀਓ ਤਿਆਰ ਕੀਤਾ, ਜੋ ਉਹਦੇ ਘਰ ਅਤੇ ਦੋਸਤਾਂ ਦੇ ਨਾਲ ਸਾਦਗੀ ਭਰੇ ਮਾਹੌਲ ਦੇ ਵਿੱਚ ਸ਼ੂਟ ਕੀਤਾ ਗਿਆ। ਜਿਵੇਂ ਹੀ ਇੰਟਰਨੈਟ ਤੇ ਗਾਣੇ ਦੇ ਬੋਲ ਸੁਣਾਈ ਦਿੱਤੇ, ਬਸ ਫੇਰ ਕੀ ਸੀ, ਦੇਖਣ ਵਾਲਿਆਂ ਦਾ ਹੜ੍ਹ ਆ ਗਿਆ। ਹਰ ਕੋਈ ਪਰਮ ਦੀ ਆਵਾਜ਼ ਦਾ ਕਾਇਲ ਹੋ ਗਿਆ, ਹਰ ਕੋਈ ਪਰਮ ਦੇ ਬਾਰੇ ਜਾਣਨ ਦਾ ਵੀ ਇੱਛੁਕ ਹੋ ਗਿਆ। ਪਰਮ ਦੀ ਸ਼ੁਰੂਆਤੀ ਕਾਮਯਾਬੀ ਦੇ ਨਾਲ ਉਸ ਦਾ ਪਰਿਵਾਰ ਖੁਸ਼ ਹੈ ਤੇ ਪਰਮ ਵੀ ਚਾਹੁੰਦੀ ਹੈ ਕਿ ਉਹ ਆਪਣੀ ਆਵਾਜ਼ ਦੇ ਨਾਲ ਪਰਿਵਾਰ ਦੀ ਗਰੀਬੀ ਖਤਮ ਕਰ ਸਕੇ ਤੇ ਮਾਪਿਆਂ ਨੂੰ ਬਿਹਤਰ ਜ਼ਿੰਦਗੀ ਦੇ ਸਕੇ।
ਹਾਂਜੀ, ਹੁਣ ਬਿਲਕੁਲ ਸਾਨੂੰ ਲੱਗ ਰਿਹਾ ਹੈ ਕਿ ਸਾਡੀ ਬੇਟੀ ਬਹੁਤ ਸਾਥ ਦੇਊਗੀ ਸਾਡਾ। ਅਸੀਂ ਇੱਦਾਂ ਦੇ ਦਿਨ ਕਦੀ ਨਾ ਵੇਖਾਂਗੇ, ਹੁਣ ਮਾੜੇ ਦਿਨ ਨਾ ਵੇਖਾਂਗੇ। ਪਾਪਾ ਵੀ ਕੰਮ ਕਰਦੇ ਸੀ, ਮਜ਼ਦੂਰੀ ਮਿਹਨਤ ਕਰਦੇ ਸੀ, ਮੈਂ ਵੀ ਕਰਦੀ ਸੀ। ਇੱਦਾਂ ਔਖਾ ਬਹੁਤ ਲੱਗਦਾ ਸੀ। ਕੋਈ ਨਹੀਂ ਸੀ ਸਾਨੂੰ ਬੁਲਾਉਂਦਾ ਤੇ ਕੋਈ ਨਹੀਂ ਸੀ ਸਾਡੇ ਨਾਲ ਵਰਤਦਾ, ਕਹਿਣਾ ਉਹਨਾਂ ਦੇ ਮਾੜੇ ਦਿਨ ਚੱਲ ਰਹੇ ਆ। ਹੁਣ ਸਾਰੇ ਰਿਸ਼ਤੇਦਾਰ, ਸਾਰੇ ਭੈਣ ਮਿੱਤਰ, ਸਾਰੇ ਹੁਣ ਮਤਲਬ ਵਧੀਆ ਬੁਲਾਉਂਦੇ ਆ।
ਪੈਸੇ ਦੀ ਖੇਡ ਦੁਨੀਆ 'ਚ।
ਪਰਮ ਭਾਵੇਂ ਆਪਣੇ ਰੈਪ ਗਾਣੇ ਦੇ ਨਾਲ ਮਸ਼ਹੂਰ ਹੋਈ ਹੈ, ਪਰ ਉਹਦੀ ਆਵਾਜ਼ ਦੇ ਵਿੱਚ ਲੋਕ ਗੀਤਾਂ ਦੀ ਮਿੱਠੀ ਝਲਕ ਵੀ ਮਿਲਦੀ ਹੈ। ਪਰਮ ਦੇ ਮਸ਼ਹੂਰ ਹੋਣ ਤੋਂ ਬਾਅਦ ਉਸ ਦੇ ਪਹਿਲਾਂ ਦੇ ਗਾਏ ਹੋਏ ਗਾਣੇ ਵਾਇਰਲ ਹੋ ਰਹੇ ਨੇ।
ਹੱਥਾਂ ਵੱਲ ਤੱਕਦੇ ਆਏ ਸੀ ਵੇ, ਮੈਂ ਅੱਖਾਂ ਵੱਲ ਤੱਕ ਬੈਠੀ, ਬੇਚੈਨ ਨੀਂਦੀਆਂ ਰਾਤਾਂ ਵੇ, ਹਾਏ ਚੜ੍ਹਦੀ
ਜਾਂਦੀ ਜਾਂਦੀ ਮੈਨੂੰ ਕਹਿ ਗਈ, ਤੇਰੀ ਮੇਰੀ ਖਤਮ ਕਹਾਣੀ, ਹਾਏ ਤੇਰੀ ਮੇਰੀ ਖਤਮ ਕਹਾਣੀ, ਗੱਲ ਦਿਲ ਤੇ ਨਾ ਲਾਈਂ, ਜਿੰਨੀ ਮਿੱਠੀ
ਕਿੰਨੀ ਮਿੱਠੀ
ਪਰਮ ਅੱਜ ਆਪਣੇ ਪਹਿਲੇ ਗਾਣੇ ਦੇ ਨਾਲ ਜਿਹੜੇ ਮੁਕਾਮ ਦੇ ਉੱਤੇ ਹੈਗੀ ਹੈ, ਉਹਦੇ ਪਿੱਛੇ ਉਹਦੀ ਕਾਬਲੀਅਤ ਵੀ ਹੈ ਤੇ ਨਾਲ ਦੀ ਨਾਲ ਇੰਟਰਨੈਟ ਦੀ ਤਾਕਤ ਦਾ ਵੀ ਅਹਿਮ ਰੋਲ ਹੈ। ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ।
ਇੰਟਰਨੈਟ ਦਾ ਵੀ
ਇੰਟਰਨੈਟ ਦਾ ਵੀ ਰੋਲ।
ਸੋਸ਼ਲ ਮੀਡੀਆ ਨੇ ਪਰਮ ਦੇ ਹੁਨਰ ਨੂੰ ਮੋਗੇ ਤੋਂ ਪੂਰੀ ਦੁਨੀਆ ਤੱਕ ਪਹੁੰਚਾਇਆ। ਮਿਊਜ਼ਿਕ ਦੇ ਨਾਲ ਜੁੜੇ ਹਰ ਸ਼ਖਸ ਦੀ ਜ਼ੁਬਾਨ ਦੇ ਉੱਤੇ ਪਰਮ ਦਾ ਨਾਮ ਹੈ। ਰਾਤੋਂ ਰਾਤ ਇੰਟਰਨੈਟ ਸੈਂਸੇਸ਼ਨ ਬਣੀ ਪਰਮ ਦਾ ਅਗਲਾ ਰਾਹ ਸੌਖਾ ਨਹੀਂ ਹੋਵੇਗਾ, ਕਿਉਂਕਿ ਆਪਣੇ ਪਹਿਲੇ ਗਾਣੇ ਨਾਲ ਜਿਸ ਤਰ੍ਹਾਂ ਉਹ ਸਰੋਤਿਆਂ ਦੇ ਦਿਲਾਂ ਦੇ ਉੱਤੇ ਰਾਜ ਕਰ ਰਹੀ ਹੈ, ਤਾਂ ਉਸ ਦੇ ਅਗਲੇ ਗਾਣਿਆਂ ਤੋਂ ਵੀ ਉਹਦੇ ਸਰੋਤਿਆਂ ਨੂੰ ਉਮੀਦ ਹੋਰ ਵੱਧ ਗਈ। ਅਸੀਂ ਵੀ ਉਮੀਦ ਕਰਦੇ ਹਾਂ ਕਿ ਪਰਮਜੀਤ ਕੌਰ ਦਿਨ ਦੁੱਗਣੀ ਤੇ ਰਾਤ ਚੌਗਣੀ ਤਰੱਕੀ ਕਰੇ ਤੇ ਪਰਿਵਾਰ ਦੇ ਨਾਲ ਨਾਲ ਪੰਜਾਬ ਅਤੇ ਪੰਜਾਬੀਅਤ ਦਾ ਨਾਮ ਰੋਸ਼ਨ ਕਰੇ।
ਨਾਮ ਰੋਸ਼ਨ ਕਰੇ।
ਬੇਸ਼ੱਕ, ਬੇਸ਼ੱਕ।
ਅਸੀਂ ਵੀ ਇਹੀ ਚਾਹੁੰਦੇ ਹਾਂ।
ਅਸੀਂ ਵੀ ਇਹੀ।
ਤੂੰ ਇੱਥੇ ਕੀ ਕਰਦਾ?
ਤੂੰ ਇੱਥੇ ਕੀ ਕਰਦਾ ਤੇ ਅਸੀਂ
ਅਸੀਂ ਇਹੋ ਜੇ ਮੈਂ ਤੇ ਵੈਸੇ ਹੀ ਉਹਦੇ
ਉਹ ਬਸ ਕਰੋ, ਬਸ ਕਰੋ, ਬਸ ਕਰੋ, ਬਸ।
ਹਮਸਾਇਓ, ਗ੍ਰਿਲਾਂ ਡਰਿਲਾਂ ਬੰਦ ਕਰ ਦਓ।
ਬਸ ਕਰੋ।
ਕਹਿ ਕੇ ਆਓ ਹਮਸਾਇਆਂ ਨੂੰ, ਬਹੁਤ ਡਿਸਟਰਬੈਂਸ।
ਹਮਸਾਇਆਂ ਨੂੰ ਕਹਿਣਾ ਹੀ ਪੈਣਾ। ਵੀਰੇ, ਤੁਹਾਨੂੰ ਆਵਾਜ਼ ਆ ਰਹੀ ਹੈ?
ਮੈਂ ਕਹਿ
ਜਾਂ ਕਹਿ ਕੇ ਆ।
ਕਹਿ ਕੇ ਆਖਸਾ, ਹਮਸਾਇਆਂ ਨੂੰ ਕਹਿ ਕੇ ਆ।
ਵੀਡੀਓ ਸਟਾਪ।
ਜਲਦੀ ਰਹਿਣ ਜਾ ਤੂੰ।
ਕਹਿ ਜਲਦੀ ਜਲਦੀ ਭੇਜਿਆ ਅਸੀਂ ਅਕਸਾ ਭੈਣ ਨੂੰ। ਸਹੀ ਹੈ ਗੱਲ ਆ, ਸਾਡਾ ਟਾਈਮ ਆ ਬਈ, ਅਸੀਂ ਗੱਲਬਾਤ ਕਰਨੀ ਹੁੰਦੀ ਆ ਆਪਣੇ ਭੈਣ ਭਰਾਵਾਂ ਨਾਲ। ਇੱਥੇ ਡਰਿੱਲਾਂ ਹੀ ਚੱਲਦੀਆਂ ਰਹਿੰਦੀਆਂ।
ਨਹੀਂ, ਵਾਕਈ ਹੀ ਉਹਦੀ ਸਪੋਰਟ ਬਣਦੀ ਵੀ, ਮੈਂ ਤੇ ਆਪ
ਸੋਸ਼ਲ ਮੀਡੀਆ ਨੇ ਬਹੁਤ ਵੱਡਾ ਰੋਲ ਪਲੇ ਕੀਤਾ ਵਾ।
ਵੱਡਾ।
ਹੱਥਾਂ ਦੀ ਬਾਲ ਦੇ ਕੇ ਆਈ ਆ।
ਯਾਰ, ਤੂੰ ਆਹ ਵੇਖ ਲੈ ਕਿ ਉਸਮਾ ਯਾਰ, ਉਹ ਕਿੰਨੇ ਛੋਟੇ ਜਿਹੇ ਘਰ ਤੋਂ, ਗਰੀਬ ਘਰ ਤੋਂ ਉੱਠ ਕੇ ਫਿਰ ਉਹਨੇ ਆਪਣਾ ਪਹਿਲਾ ਗਾਣਾ ਬੜੀ ਸਾਦਗੀ ਨਾਲ ਰਿਕਾਰਡ ਕੀਤਾ ਤੇ ਇੰਨਾ ਅੱਛਾ ਆ
ਹੂੰ ਬਿਲਕੁਲ।
ਆਪਣੇ ਮੁਹੱਲੇ ਦੇ ਵਿੱਚ।
ਗਿਆ। ਆਪਣੇ ਮੁਹੱਲੇ ਦੇ ਵਿੱਚ, ਆਪਣੇ ਮੁਹੱਲੇ ਦੇ ਉਹਨਾਂ ਬੱਚਿਆਂ ਨੂੰ ਲੈ ਕੇ, ਜਿਹੋ ਜਿਹੇ ਉਹਨੇ ਕੱਪੜੇ ਪਾਏ ਨੇ, ਉਹਨੂੰ ਕੋਈ ਕੰਸਰਨ ਨਹੀਂ ਹੈ ਕਿ ਮੈਂ ਬੜਾ ਬਣ ਠਣ ਕੇ ਗਾਣਾ ਪੇਸ਼ ਕਰਨਾ ਹੈ।
ਹੂੰ ਯਾਰ, ਇਹੀ ਤੇ ਚੀਜ਼ਾਂ ਵਾ ਆਪਣੇ, ਮਤਲਬ ਪੰਜਾਬੀ ਜਿਹੜੇ ਆ ਉਹ ਸਾਦਗੀ 'ਚ ਜ਼ਿਆਦਾ ਅੱਛੇ ਲੱਗਦੇ ਨੇ।
ਹਾਂ ਹਾਂ।
ਆਪਣੇ ਤੇ ਬਣਾਵਟ ਸੂਟ ਨਹੀਂ ਕਰਦੀ। ਆਪਾਂ ਜਿਵੇਂ ਹੁੰਦੇ ਨਾ ਉਵੇਂ ਜ਼ਿਆਦਾ ਅੱਛਾ ਲੱਗਦਾ ਵਾ।
ਬਿਲਕੁਲ ਐਵੇਂ ਹੀ ਆ।
ਆਪਣੇ ਦਿਲ ਨੂੰ ਵੀ ਦੇਖ ਲਓ ਕਿ ਆਪਾਂ ਨੂੰ ਐਵੇਂ ਦੇ ਕੋਈ ਅਗਰ ਬਣ ਬਣ ਕੇ ਆਪਣੇ ਸਾਹਮਣੇ ਪਵੇ, ਆਪਾਂ ਨੂੰ ਅੱਛਾ ਨਹੀਂ ਲੱਗਦਾ।
ਤੇ ਵਾਕਈ ਸਿੱਧੂ ਮੂਸੇਵਾਲੇ ਨੇ ਆਖਿਆ ਸੀ ਕਿ ਆਉਣ ਵਾਲੇ 5 ਸਾਲਾਂ ਵਿੱਚ ਇੰਡਸਟਰੀ ਵਿੱਚ ਤੁਹਾਨੂੰ ਉਹ ਬੰਦੇ ਨਜ਼ਰ ਆਉਣਗੇ ਜਿਹੜੇ ਵਾਕਈ ਮਿਹਨਤ ਕਰਕੇ ਅੱਗੇ ਆਉਣਗੇ, ਔਰ ਇਹਨਾਂ ਲੋਕਾਂ ਦੀ ਮਿਹਨਤ ਨਜ਼ਰ
ਹੂੰ ਹਾਂਜੀ, ਜਿਨ੍ਹਾਂ 'ਚ ਕੋਈ ਟੈਲੈਂਟ ਹੋਏਗਾ।
ਤੇ ਵਾਕਈ ਪਰਮਜੀਤ ਕੌਰ ਨੂੰ ਸੁਣੀਏ ਤੇ ਸਿੱਧੂ ਭਾਜੀ ਦੀ ਜਿਹੜੀ ਉਹ ਝਲਕ ਨਜ਼ਰ ਆਉਂਦੀ ਆ, ਸਿੱਧੂ ਭਾਜੀ ਦਾ ਮਤਲਬ ਯਾਦ ਆਉਂਦੀ
ਆਉਂਦੀ ਹੈ। ਯਾਦ ਆਉਂਦੀ ਹੈ, ਯਾਦ ਆਉਂਦੀ ਹੈ, ਵਾਕਈ ਸਹੀ ਗੱਲ
ਅੱਛਾ, ਫਿਰ ਇਹ
ਆ।
ਹੈ।
ਵੇਖੋ ਕਿ ਪਹਿਲੀ ਇੰਡੀਅਨ ਲੜਕੀ ਆ
ਹਾਂ,
ਹਾਂ।
ਜਿਹੜੀ ਸਪੋਟੀਫਾਈ ਤੇ ਮਤਲਬ
ਜ਼ਬਰਦਸਤ।
ਅੱਛਾ, ਵੈਸੇ ਇੱਕ ਗੱਲ ਪੁੱਛਾਂ ਤੁਹਾਡੇ ਕੋਲੋਂ, ਮੱਖੀ ਚਲੀ ਜਾ।
ਨੈਕਸਟ ਜਾ ਰਹੀ ਆ। ਹੂੰ ਇਹਨੇ ਜ਼ਰੂਰ ਕੋਈ ਮਾਰਨੀ ਹੈ ਚਵਲ।
ਚਲ,
ਨਹੀਂ ਨਹੀਂ, ਮੈਂ ਸਮਝ ਗਿਆ, ਪੈਸਾ ਤੁਹਾਡੀ ਨਜ਼ਰ 'ਚ ਕੀ ਆ? ਕਿ ਜਿਹਦੇ ਕੋਲ ਪੈਸਾ ਹੈ।
ਮੈਨੂੰ ਤੇ ਲੱਗਦਾ ਜਿਹਦੇ ਕੋਲ ਪੈਸਾ ਦੁਨੀਆ ਉਹਦੇ ਮਗਰ ਮਗਰ ਹੈ, ਜਿਹਦੇ ਕੋਲ ਨਹੀਂ ਹੈ ਨਾ, ਉਹਨੂੰ ਕੋਈ ਪੁੱਛਦਾ ਹੀ ਨਹੀਂ ਹੈ।
ਐਸਾ ਕਿਉਂ ਆ? ਉਹ ਜਦੋਂ ਗਰੀਬ ਸੀਗੇ, ਜਦੋਂ ਉਹਨਾਂ ਦਾ ਬਾਪ,
ਉਦੋਂ ਰਿਸ਼ਤੇਦਾਰ, ਉਹਦੇ ਭੈਣ ਭਰਾ ਕਿੱਥੇ ਸੀ?
ਹਾਂ,
ਹੁਣ ਕਿਉਂ ਆ ਗਏ ਆ?
ਹੁਣ ਕਿਉਂ ਆ ਗਏ?
ਉਹਦੀ ਮਾਂ ਨੇ ਕਿਹਾ, ਉਹਨੇ ਕਿਹਾ ਹੁਣ ਸਾਨੂੰ ਸਾਰੇ ਹੀ ਮਿਲਦੇ ਨੇ, ਪਹਿਲੇ ਸਾਡੇ ਨਾਲ ਕੋਈ ਮਿਲਦਾ ਵਰਤਦਾ ਨਹੀਂ ਸੀ ਹੈਗਾ।
ਕੋਈ ਨਹੀਂ ਮਿਲਦਾ ਸੀ, ਕਹਿੰਦੇ ਸੀ ਸਾਡਾ ਦਿਲ ਬਹੁਤ ਦੁਖਦਾ ਸੀਗਾ ਜਦੋਂ ਸਾਨੂੰ ਕੋਈ ਬੁਲਾਉਂਦਾ ਵੀ ਪਸੰਦ ਨਹੀਂ ਕਰਦਾ ਸੀਗਾ ਤੇ ਹੁਣ ਸਾਰੇ ਭੈਣ ਭਰਾ, ਹਰ ਰਿਸ਼ਤੇਦਾਰ ਜਿਹੜਾ ਉਹ ਬੁਲਾ ਰਿਹਾ, ਹਰ ਕੋਈ ਹੱਸ ਕੇ ਮਿਲ ਰਿਹਾ।
ਵੇਖ ਲਓ, ਫਿਰ ਇਹਦਾ ਮਤਲਬ ਹੈ ਕਿ ਯਾਰੀ ਸਿਰਫ ਪੈਸੇ ਦੀ, ਮੈਂ ਨਹੀਂ ਕਹਿੰਦੀ ਪੈਸੇ ਦੀ ਯਾਰੀ ਨਹੀਂ ਹੋਣੀ ਚਾਹੀਦੀ।
ਕਿੰਨੀ ਚੀਜ਼ ਦਾ ਪੈਸਾ। ਅੱਛਾ, ਵੈਸੇ ਮੈਂ ਆਪਣਾ ਪੁਆਇੰਟ ਆਫ ਵਿਊ ਦੱਸਾਂ, ਮੇਰੀ ਨਜ਼ਰ ਦੇ ਵਿੱਚ ਪੈਸਾ ਕਸਮੇ ਕੋਈ ਅਹਿਮੀਅਤ ਨਹੀਂ ਰੱਖਦਾ, ਯਕੀਨ ਮੰਨੋ।
ਮੈਂ ਕਹਿੰਦੀ ਆ, ਮੈਂ ਦੱਸਾਂ ਕੀ ਕਹਿੰਦੀ ਆ, ਮੈਂ ਇਹ ਕਹਿੰਦੀ ਆ ਕਿ ਪੈਸਾ ਸਿਰਫ ਨਾ ਜ਼ਿੰਦਗੀ ਦੀਆਂ ਜ਼ਰੂਰੀਆਤ ਪੂਰੀਆਂ
ਜ਼ਰੂਰਤ ਬਸ ਪੂਰੀ ਹੋ
ਪੂਰੀਆਂ ਕਰਨ ਵਾਸਤੇ।
ਕਰਨ ਵਾਸਤੇ, ਬਸ, ਹੋਰ ਪੈਸੇ ਦੀ ਕੋਈ ਏਡੀ ਅਹਿਮੀਅਤ ਨਹੀਂ ਹੈਗੀ।
ਜਾਵੇ ਬਸ।
ਤੁਸੀਂ ਉਹਦੇ ਨਾਲ ਚੰਗਾ ਖਾ ਸਕਦੇ ਹੋ, ਚੰਗਾ ਪਾ ਸਕਦੇ ਹੋ, ਚੰਗਾ ਘਰ ਬਣਾ ਲਓ, ਆਪਣਾ ਲਾਈਫ ਸਟਾਈਲ ਅੱਛਾ ਕਰ ਸਕਦੇ ਹੋ।
ਕਿਆ ਤੁਸੀਂ ਰਿਲੇਸ਼ਨ ਖਰੀਦ ਸਕਦੇ ਹੋ?
ਕੀ ਤੁਸੀਂ ਉਹਦੇ ਨਾਲ ਖੁਸ਼ੀ ਖਰੀਦ ਸਕਦੇ ਹੋ ਪੈਸੇ ਨਾਲ?
ਰਿਸ਼ਤੇ ਖਰੀਦ ਸਕਦੇ ਹੋ?
ਨਹੀਂ। ਤੁਸੀਂ ਪੈਸੇ ਨਾਲ ਸਕੂਨ ਖਰੀਦ ਸਕਦੇ ਹੋ?
ਯਾਰ ਬੜੇ ਬੜੇ ਵੱਡੇ ਵੱਡੇ ਲੋਕ ਦੇਖੇ ਜਿਨ੍ਹਾਂ ਕੋਲ ਬਹੁਤ ਪੈਸਾ, ਲੇਕਿਨ ਉਹਨਾਂ ਦੇ ਘਰ ਸਕੂਨ ਨਹੀਂ ਹੈ।
ਕਦੀ ਵੀ ਨਹੀਂ ਸਕੂਨ ਹੈਗਾ।
ਕਿਸੇ ਕੋਲ ਪੈਸਾ ਵਾ, ਉਹਨਾਂ ਕੋਲ ਔਲਾਦ ਨਹੀਂ ਆ।
ਸਕੂਨ ਨਹੀਂ ਹੈਗਾ। ਹਾਂ।
ਜਿਹਦੇ ਕੋਲ ਔਲਾਦ ਆ, ਉਹਦੇ ਕੋਲ ਪੈਸਾ ਨਹੀਂ ਆ। ਫਿਰ ਸਮਝਦੇ।
ਅੱਛਾ, ਮੈਂ ਇੱਕ ਛੋਟੀ ਜਿਹੀ ਗੱਲ ਸੁਣਾਵਾਂ, ਮੇਰੇ ਜ਼ਿਹਨ ਚ ਆਈ ਹੈ। ਮੈਂ ਨਾ ਇੱਕ ਮੋਟੀਵੇਸ਼ਨਲ ਸਟੋਰੀ ਦੇਖ ਰਹੀ ਸੀ।
ਹਮ,
ਉਹਦੇ 'ਚ ਇਹ ਸੀ ਕਿ ਨਾ ਬੱਚਾ ਨਾ ਬਾਈਕ ਤੇ ਜਾ ਰਿਹਾ ਸੀ ਆਪਣੇ ਬਾਬਾ ਦੇ ਨਾਲ ਨਾ, ਤੇ ਸਾਹਮਣੇ ਨਾ ਇੱਕ ਬਹੁਤ ਜ਼ਬਰਦਸਤ ਬ੍ਰੈਂਡ ਨਿਊ ਕਾਰ ਦੇ ਵਿੱਚ ਨਾ ਇੱਕ ਬੰਦਾ ਜਾ ਰਿਹਾ ਸੀ। ਬੱਚਾ ਨਾ ਰੁਕ ਗਿਆ ਤੇ ਸਿਗਨਲ ਤੇ, ਸੌਰੀ, ਰੁਕੇ ਨਾ, ਤੇ ਬੱਚੇ ਨੇ ਕਿਹਾ, "ਪਾਪਾ, ਕਿੰਨਾ ਹੀ ਚੰਗਾ ਹੁੰਦਾ ਨਾ ਕਿ ਅਗਰ ਆਪਣੇ ਕੋਲ ਉਵੇਂ ਦੀ ਗੱਡੀ ਹੁੰਦੀ ਸਾਹਮਣੇ ਵਾਲੇ ਭਾਈ ਵਗਰੀ, ਤੇ ਤੁਸੀਂ ਮੈਨੂੰ ਨਾ ਗੱਡੀ ਤੇ ਸਕੂਲ ਛੱਡ ਕੇ ਆਉਂਦੇ।"
ਹਮ,
ਤੇ ਉਹਨੇ ਕਿਹਾ, "ਹਾਂ ਬੇਟਾ, ਲੇਕਿਨ ਕੋਈ ਗੱਲ ਨਹੀਂ, ਆਪਣੇ ਕੋਲ ਗੱਡੀ ਵੀ ਹੈਗੀ ਨਾ, ਆਪਾਂ ਫਿਰ ਮੈਂ ਤੈਨੂੰ ਗੱਡੀ ਤੇ ਹੀ ਸਕੂਲ ਛੱਡ ਕੇ ਆਇਆ ਕਰਾਂਗਾ।" ਉਹ ਦੇਖ ਰਹੇ ਸੀ ਤੇ ਉਹਦੀ ਕਨਵਰਸੇਸ਼ਨ, ਉਹ ਬੰਦਾ ਉਹਨਾਂ ਵੱਲ ਘੂਰ ਘੂਰ ਕੇ ਦੇਖੀ ਜਾ ਰਿਹਾ ਸੀ।
ਹਮ,
ਬੱਚੇ ਦੇ ਬਾਪ ਨੂੰ ਨਾ ਫੀਲ ਹੋਇਆ, ਉਹਨੇ ਜਾ ਕੇ ਪੁੱਛਿਆ ਕਿ ਸਰ, ਤੁਸੀਂ ਸਾਨੂੰ ਦੇਖ ਰਹੇ ਹੋ? ਕਹਿੰਦਾ, ਤੁਹਾਡੀ ਮੈਂ ਕਨਵਰਸੇਸ਼ਨ ਥੋੜੀ ਜਿਹੀ ਮੈਨੂੰ ਲੱਗਾ ਤੁਸੀਂ ਮੇਰੇ ਬਾਰੇ 'ਚ ਗੱਲ ਕਰ ਰਹੇ ਹੋ। ਕਹਿੰਦਾ, ਹਾਂਜੀ, ਮੇਰੇ ਬੇਟੇ ਨੂੰ ਨਾ ਤੁਹਾਡੀ ਗੱਡੀ ਬਹੁਤ ਪਸੰਦ ਆਈ ਸੀ
ਅੱਛਾ।
ਹਮ,
ਤੇ ਅਸੀਂ ਨਾ ਉਹੀ ਗੱਲ ਕਰ ਰਹੇ ਸੀ। ਉਹਨੇ ਕਿਹਾ, ਆਪਣੇ ਬੇਟੇ ਨੂੰ ਬੁਲਾਓ। ਬੇਟਾ ਅੱਗੇ ਗਿਆ, ਉਹਨੇ ਕਿਹਾ, ਬੇਟਾ, ਬਾਈਕ ਤੋਂ ਉਤਰ ਕੇ ਆ। ਬੇਟਾ ਗਿਆ ਤੇ ਉਹਨਾਂ ਨੇ ਕਿਹਾ, ਦਰਵਾਜ਼ਾ ਖੋਲ ਦਿੱਤਾ। ਉਹਨੇ ਕਿਹਾ, ਬੇਟਾ, ਆਹ ਦੇਖ, ਮੇਰੀਆਂ ਲੱਤਾਂ ਨਹੀਂ ਹੈਗੀਆਂ,
ਹਮ।
ਹਾਏ,
ਮੇਰੀਆਂ ਲੱਤਾਂ ਨਹੀਂ ਹੈਗੀਆਂ। ਮੈਂ ਤੁਹਾਨੂੰ ਵੇਖ ਰਿਹਾ ਸੀ ਕਿ ਕਾਸ਼ ਮੇਰੇ ਕੋਲ ਲੱਤਾਂ ਹੁੰਦੀਆਂ, ਮੈਂ ਵੀ ਆਪਣੇ ਬੇਟੇ ਨੂੰ ਐਵੇਂ ਬਾਈਕ ਤੇ ਛੱਡ ਕੇ ਆਂਦਾ
ਮੈਂ ਵੀ ਮੋਟਰਸਾਈਕਲ।
ਨਜ਼ਾਨਾ
ਸਕੂਲ।
ਉਹੀ ਨਾ ਕਿ ਖਵਾਇਸ਼ ਹੀ ਹੈ ਨਾ।
ਹਾਂ।
ਦੇਖੋ।
ਹੁਣ ਜਿਹਦੇ ਕੋਲ ਦੇਖੋ ਸਾਈਕਲ ਆ, ਉਹ ਮੋਟਰਸਾਈਕਲ ਦੀ ਖਵਾਇਸ਼ ਰੱਖਦਾ, ਜਿਹਦੇ ਕੋਲ ਮੋਟਰਸਾਈਕਲ ਆ, ਉਹ ਗੱਡੀ ਦੀ।
ਜਿਹਦੇ ਕੋਲ ਮੋਟਰਸਾਈਕਲ ਹੈ ਉਹ ਗੱਡੀ ਦੀ ਕਰਦਾ, ਜਿਹਦੇ ਕੋਲ ਗੱਡੀ ਹੋਏਗੀ ਉਹ ਉਸ ਤੋਂ ਵੀ ਵੱਡੀ ਗੱਡੀ ਦੀ ਖੁਆਇਸ਼ ਕਰੀ ਕਰੇਗਾ।
ਅੱਛਾ, ਵੱਡੀ ਗੱਡੀ, ਖਵਾਇਸ਼ਾਂ ਖਤਮ ਨਹੀਂ ਹੋਣੀਆਂ। ਹੁਣ ਮੇਰੀ ਹਸਰਤ ਆ ਨਾ, ਮੈਂ ਕਿ ਮੇਰੇ ਕੋਲ ਗੱਡੀ ਆ ਜਾਵੇ, ਮੈਨੂੰ ਰੱਬ ਗੱਡੀ ਦੇ ਦੇਗਾ, ਪਰ ਫਿਰ ਵੀ ਮੇਰੀ ਖਵਾਇਸ਼ ਨਹੀਂ, ਮੈਂ ਕਹਾਂਗੀ
ਹਮ।
ਫਿਰ ਤੇਰਾ ਦਿਲ ਕਰੇਗਾ ਮੇਰੇ ਕੋਲ ਹੁਣ ਇਸ ਤੋਂ ਬੜੀ ਗਾੜੀ ਹੋਵੇ।
ਇਸ ਤੋਂ ਵੱਡੀ ਗੱਡੀ ਹੋਵੇ।
ਖੁਆਇਸ਼ਾਂ ਲਾਮਹਿਦੂਦ ਹੁੰਦੀਆਂ ਨੇ, ਉਹ ਨਹੀਂ ਖਤਮ ਹੋ ਸਕਦੀਆਂ, ਵਾਕਈ ਲਾਮਹਿਦੂਦ ਨੇ,
ਲਾਮਹਿਦੂਦ, ਬਿਲਕੁਲ।
ਹਰ ਹਾਲ 'ਚ ਆਪਣੇ ਰੱਬ ਦਾ ਸ਼ੁਕਰ ਅਦਾ ਕਰਨਾ ਚਾਹੀਦਾ ਹੈ।
ਖੁਆਇਸ਼ਾਂ ਨਹੀਂ ਕਦੀ ਖਤਮ ਹੁੰਦੀਆਂ। ਔਰ ਮੈਂ ਕਹਿੰਦੀ ਹਾਂ ਕਿ ਅਸੀਂ ਰੱਬ ਦੀ ਤਕਸੀਮ ਤੇ ਇੰਨੇ ਰਾਜ਼ੀ ਹਾਂ ਨਾ, ਰੱਬ ਨੇ ਜਿਹਨੂੰ ਜਿੱਥੇ ਰੱਖਿਆ ਹੋਇਆ, ਰੱਬ ਨੇ ਕੁਝ ਸੋਚ ਕੇ ਹੀ ਰੱਖਿਆ ਹੋਏਗਾ, ਰੱਬ ਨੇ ਸਹੀ ਰੱਖਿਆ।
ਅਲਹਮਦੁਲਿਲਾ। ਬਿਲਕੁਲ, ਅਲਹਮਦੁਲਿਲਾ। ਔਰ ਇਨਸਾਨ ਦੀ ਕਿਸਮਤ 'ਚ
ਉਹੀ ਮੈਨੂੰ ਉਹ ਪਰਮ ਦੀ ਮਾਂ ਦੀ ਗੱਲ ਯਾਦ ਆ ਗਈ। ਮੈਂ ਕਿਹਾ ਉਹ ਮਤਲਬ ਕਿ ਕਿੰਨੀ ਹੁਣ ਆਪਣੇ ਆਪ ਤੇ, ਆਪਣੀ ਬੇਟੀ ਤੇ ਫਖਰ ਮਹਿਸੂਸ ਕਰਦੀ
ਹਮ।
ਕੌਨਫੀਡੈਂਸ ਆ ਜਾਂਦਾ ਬੰਦੇ 'ਚ,
ਹੋਏਗੀ, ਕੌਨਫੀਡੈਂਸ ਆ ਜਾਂਦਾ, ਹਾਏ।
ਹਾਂ, ਰੱਬ
ਉਹਦੇ ਮਾਂ 'ਚ, ਉਹਦੇ ਪਿਓ 'ਚ।
ਹਾਂ, ਕਾਬਲੀਅਤ ਬਹੁਤ
ਮਿਹਨਤ ਕਰਨ ਵਾਲਿਆਂ ਨੂੰ ਬੜਾ ਉੱਤੇ ਲੈ ਕੇ
ਅੱਛਾ,
ਵੱਡੀ ਚੀਜ਼ ਆ।
ਜਾਂਦਾ ਹੈ।
ਤੁਸੀਂ ਇੱਕ ਗੱਲ ਹੋਰ ਨੋਟ ਕੀਤੀ?
ਹਮ,
ਉਹਨੇ ਕਿਹਾ ਇਹਦੇ ਪਾਪਾ ਮਜ਼ਦੂਰੀ ਕਰਦੇ ਸੀ,
ਕਰਦੇ ਸੀ।
ਸੀ ਹੁਣ ਦਾ ਮਤਲਬ ਨਹੀਂ ਕਰਦੇ।
ਮਤਲਬ ਹੁਣ ਅੱਜ ਕੱਲ ਘਰ ਬੈਠੇ ਨੇ, ਘਰ ਰੈਸਟ ਕਰ ਰਹੇ ਨੇ, ਹੁਣ ਬੇਟੀ
ਹੁਣ ਸਾਡੀ ਬੇਟੀ ਉਹਨਾਂ ਨੇ ਕਿਹਾ ਨਾ, ਸਾਨੂੰ ਯਕੀਨ
ਹਾਂ,
ਦੇ ਜ਼ਾਹਿਰਾ।
ਆ ਕਿ ਸਾਡੇ ਵਾਸਤੇ ਬਹੁਤ ਕੁਝ ਕਰੇਗੀ ਤੇ ਬਹੁਤ ਖੁਸ਼ੀ ਹੋਈ ਆ ਕਿ ਜਦੋਂ
ਕਿ ਹਾਲਾਤ ਬਦਲ ਜਾਣਗੇ, ਸਾਡੇ ਦਿਨ ਬਦਲ ਜਾਣਗੇ, ਉਹ ਵਾਕਈ।
ਇਨਸ਼ਾ ਤਾਲਾ ਇਹਨਾਂ ਨੂੰ ਅਸੀਂ ਹਾਲਾਤ ਬਦਲਦੇ ਵੇਖੀਏ।
ਇਹੋ ਜਿਹੇ ਲੋਕ ਉੱਪਰ ਜਾਂਦੇ ਆ।
ਹਾਂ, ਇਹਨਾਂ ਦੇ ਹਾਲਾਤ ਬਦਲ ਜਾ ਵੇਖੀਏ। ਔਰ ਵਾਕਈ ਹੀ ਰੱਬ ਮਿਹਨਤ ਕਰਨ ਵਾਲਿਆਂ ਦੀਆਂ ਮਿਹਨਤ ਕਦੀ ਰਾਇਗਾਂ ਨਹੀਂ ਜਾਂਦੀਆਂ।
ਹਮ, ਬਿਲਕੁਲ।
ਅਗਰ ਬਿਲਕੁਲ ਬਿਲਕੁਲ ਬਿਲਕੁਲ, ਇਸ ਤਰ੍ਹਾਂ ਕਾਬਲੀਅਤ ਜਿਹੜੀ ਹੈ ਨਾ
ਮਿਹਨਤ ਕਰੋ, ਰੱਬ ਫਲ ਜ਼ਰੂਰ ਦਿੰਦਾ ਉਹਦਾ।
ਤੁਸੀਂ ਵੀ ਮਿਹਨਤ ਕਰ ਰਹੇ ਹੋ।
ਉਹ।
ਹਾਂ, ਅਸੀਂ ਮਿਹਨਤ ਕਰ ਰਹੇ ਹਾਂ।
ਅਸੀਂ ਬਹੁਤ ਮਿਹਨਤ ਕਰ ਰਹੇ ਹਾਂ।
ਮਿਹਨਤ ਕਰੋ, ਦਿਲ ਸਾਫ਼ ਰੱਖੋ, ਨੀਅਤਾਂ ਸਾਫ਼ ਰੱਖੋ, ਕਿਉਂਕਿ ਨੀਅਤਾਂ ਨੂੰ ਮੁਰਾਦ ਹੈ
ਹਾਂ, ਔਰ ਰੱਬ ਵਾਕਈ ਬਹੁਤ ਦਿੰਦਾ,
ਬਿਲਕੁਲ।
ਵਾਕਈ।
ਇੰਨਾ ਰੱਬ ਦਿੰਦਾ ਇੰਨਾ ਮੈਨੂੰ ਤੇ ਆਪ ਬਹੁਤ।
ਔਰ ਵੈਸੇ ਵੀ ਇਨਸਾਨ ਦੀ ਕਿਸਮਤ 'ਚ ਜੋ ਰਿਜ਼ਕ ਹੈ ਨਾ, ਉਹਨੂੰ ਮਿਲ ਕੇ ਹੀ ਰਹਿਣਾ।
ਹਾਂ, ਉਹ ਤੁਹਾਨੂੰ ਮਿਲਣਾ ਹੀ ਮਿਲਣਾ।
ਹਾਂ, ਤੇ ਜਿਹੜੇ ਤੁਹਾਡੇ ਤੋਂ ਨੀਵੇਂ ਆ ਨਾ, ਉਹਨੂੰ ਕਮਤਰ ਨਾ ਸਮਝੋ।
ਹਾਂ।
ਉਹਨਾਂ ਨੂੰ ਮਤਲਬ ਕਿ ਆ ਨਹੀਂ ਕਿ ਜਿਸ ਤਰ੍ਹਾਂ ਉਹ ਦੇਖੋ ਨਾ, ਮੈਨੂੰ ਬੜੀ ਮਤਲਬ ਕਿ ਰੋਣਾ ਜਿਹਾ ਆਇਆ ਉਹਨਾਂ ਦਾ ਇੰਟਰਵਿਊ ਸੁਣ ਕੇ, ਕਿ ਜਦੋਂ ਕਿਹਾ ਕਿ ਹਾਏ, ਸਾਨੂੰ ਕੋਈ ਰਿਸ਼ਤੇਦਾਰ ਬੁਲਾਣਾ ਪਸੰਦ ਨਹੀਂ ਕਰਦਾ ਸੀਗਾ ਤੇ ਹੁਣ ਸਾਰੇ ਬੁਲਾਉਂਦੇ ਆ।
ਹਮ।
ਅੱਛਾ, ਸਾਡੇ ਨਾ ਬੱਚਿਆਂ ਦਾ ਇਵੈਂਟ ਸੀ ਸਕੂਲ ਤੇ ਬੱਚੇ ਕਹਿੰਦੇ, ਬੱਚਿਆਂ ਨੂੰ ਨਾ ਮੈਂ 5-500 ਰੁਪਇਆ ਦਿੱਤਾ ਤੇ ਬੇਟੀ ਮੇਰੀ ਅਗਲੇ ਦਿਨ ਆ ਕੇ ਕਹਿੰਦੀ, ਮੰਮਾ, ਉਹ ਜਿਹੜੀ ਫਲਾਣੀ ਕੁੜੀ ਸੀ ਨਾ ਮੇਰੀ ਕਲਾਸ ਦੀ, ਉਹ ਕਹਿੰਦੀ ਮੈਂ 5000 ਲੈ ਕੇ ਆਈ ਸੀ। ਮੈਂ ਕਿਹਾ, ਬੇਟਾ, ਤੇਰੀ ਕਲਾਸ ਦੀ ਕੋਈ ਐਸੀ ਬੱਚੀ ਹੈ ਜਿਹੜੀ 500 ਤੋਂ ਘੱਟ ਲੈ ਕੇ ਆਈ ਸੀ? ਜੀ ਮੰਮਾ। ਮੈਂ ਕਿਹਾ, ਫਿਰ ਤੂੰ ਉਹ ਆਪਣੇ ਤੋਂ ਵੱਧ ਵਾਲੀ ਨੂੰ ਵੇਖ ਲਿਆ ਤੇ ਤੂੰ ਆਪਣੇ ਤੋਂ ਘੱਟ ਵਾਲੀ ਨੂੰ ਕਿਉਂ ਨਹੀਂ ਵੇਖਿਆ?
ਹਾਂ, ਤੇ ਆਪਣੇ ਘੱਟ ਵਾਲੀ ਦਾ ਨਹੀਂ ਵੇਖਿਆ। ਹਾਂ।
ਹਾਂ।
ਮਤਲਬ ਕਿ ਹੁਣ ਲੋਕ ਐਵੇਂ ਚੀਜ਼ਾਂ ਕੰਪੇਅਰ ਕਰਦੇ ਨੇ, ਆਪਣੇ ਤੋਂ ਵੱਧ ਵਾਲੇ ਨੂੰ ਵੇਖਦੇ ਨੇ।
ਹਮ।
ਆਪਾਂ ਬੱਚਿਆਂ ਨੂੰ ਸਿਖਾਉਣਾ ਕਿ ਆਪਣੇ ਤੋਂ ਨੀਚੇ ਵਾਲੇ ਨੂੰ ਵੇਖੋ।
ਹਾਂ, ਇਹ ਲੋਕ ਸਮਝਦੇ ਨਹੀਂ ਹੈ ਨਾ ਕਿ ਅਜ਼ਮਾਇਸ਼ਾਂ ਹੁੰਦੀਆਂ, ਰੱਬ ਅਜ਼ਮਾਇਸ਼ਾਂ ਦਿੰਦਾ ਤੇ ਬਹੁਤ ਘੱਟ ਲੋਕ ਆ ਜੋ ਅਜ਼ਮਾਇਸ਼ਾਂ ਤੇ ਪੂਰਾ ਉਤਰਦੇ ਆ।
ਬਿਲਕੁਲ।
ਬਾਕੀ ਤੇ ਲੋਕ ਜਿਹੜੇ ਆ ਉਹ ਬਸ ਫਿਰ ਹਰ ਇੱਕ ਨੂੰ ਆਪਣੀ ਪਈ ਹੁੰਦੀ ਆ। ਬਾਕੀ ਆ ਕਿ ਰੱਬ ਜਿਹੜਾ ਉਹ Param Kaur ਨੂੰ, ਪਰਮਜੀਤ ਕੌਰ ਨੂੰ ਜਿਹੜਾ ਉਹ ਹੋਰ ਬੁਲੰਦੀਆਂ ਤੇ ਲੈ ਕੇ ਜਾਵੇ, ਇਹਦੀ ਮਿਹਨਤ ਰੰਗ ਲਾਵੇ, ਇਹਨਾਂ ਦੇ ਘਰ ਦੇ ਹਾਲਾਤ ਅਸੀਂ ਦੇਖੀਏ ਕਿ ਵਾਕਈ ਆਹੀ ਮਾਂ ਸੀਗੀ ਜਿਹੜੀ ਮਤਲਬ ਕਿ ਇੰਟਰਵਿਊ 'ਚ ਕਹਿ ਰਹੀ ਸੀਗੀ ਤੇ ਆਹੀ ਹੁਣ ਲੋਕੀ ਪਿੱਛੇ ਪਿੱਛੇ ਇਹਨਾਂ ਦੇ ਜਾ ਰਹੇ ਆ।
ਹੂੰ। ਬਿਲਕੁਲ। ਹੂੰ। ਰੋਣ ਡਈ ਸੀ ਵਿਚਾਰੀ, ਰੋਣ ਹੱਕੀ ਹੋਈ ਸੀ, ਉਹਦੀ ਆਵਾਜ਼ ਤੋਂ ਲੱਗ ਰਿਹਾ ਸੀ ਕਿ ਉਹ ਰੋਈ ਆ।
ਹਾਂ, ਉਹੀ ਨਾ, ਬਿਲਕੁਲ ਐਵੇਂ ਹੀ ਆ।
ਹੂੰ।
ਬਾਕੀ ਬਹੁਤ ਆਵਾਜ਼ ਤੇ ਹੈਗੀ ਆ, ਆਵਾਜ਼ 'ਚ ਤੇ ਮੈਂ ਕਹਿੰਦੀ ਆ ਕਿ ਕਮਾਲ ਆ, ਬਹੁਤ ਸੋਹਣੀ ਆਵਾਜ਼ ਆ।
ਆਵਾਜ਼ ਤੇ ਬਹੁਤ ਆ, ਨੋ ਡਾਊਟ, ਕਮਾਲ ਆਵਾਜ਼। ਅੱਛਾ, ਆਵਾਜ਼ ਤੋਂ ਲੱਗਦਾ ਨਹੀਂ ਕਿ ਮਤਲਬ ਉਹਦੀ 18 19 ਸਾਲ ਦੀ ਕੋਈ ਬੱਚੀ ਆ,
ਤੇ ਹਾਂ
ਹਾਂ, ਨਹੀਂ, ਉਹਦੀ ਨਾ ਆਵਾਜ਼
ਮਤਲਬ ਭਰਪੂਰ ਆਵਾਜ਼ ਹੈ।
ਯਾਰ,
ਦਮਦਾਰ ਹੈ। ਉਹਦੇ ਜਿੰਜ ਇੱਕ ਜੋਸ਼ ਜਜ਼ਬਾ ਹੁੰਦਾ ਹੈ ਨਾ ਆਵਾਜ਼ ਵਿੱਚ, ਉਹ ਉਹਦੀ ਆਵਾਜ਼ ਵਿੱਚ।
ਹੂੰ।
ਇਹਨਾਂ ਨੇ ਨਹੀਂ ਹਟਣਾ ਤੇ ਬਾਕੀ ਅਸੀਂ ਹਟ ਜਾਈਏ, ਬਾਕੀ
ਤੇ ਅਸੀਂ ਹਟ ਜਾਈਏ, ਹਾਂ।
ਤੇ ਜੀ ਕੈਸੀ ਲੱਗੀ ਤੁਹਾਨੂੰ ਇਹ ਵੀਡੀਓ?
ਮਿਲਦੇ ਆ।
ਵੀਡੀਓ ਨੂੰ ਕਮੈਂਟ ਕਰੋ ਜ਼ਿਆਦਾ ਤੋਂ ਜ਼ਿਆਦਾ ਤੇ
ਸ਼ੇਅਰ
ਤੇ ਪਰਮ ਨੂੰ
ਲਾਈਕ ਐਂਡ
ਕਰੋ।
ਜ਼ਿਆਦਾ ਤੋਂ ਜ਼ਿਆਦਾ ਜਿਹੜਾ ਪ੍ਰਮੋਟ ਕਰੋ, ਇਹਨੂੰ ਸ਼ੇਅਰ ਕਰੋ ਜ਼ਿਆਦਾ ਤੋਂ ਜ਼ਿਆਦਾ ਤਾਂ ਕਿ ਬੁਲੰਦੀਆਂ ਛੂਏ ਪਰਮ ਸਾਡੀ, ਹੈ ਨਾ।
ਸ਼ੇਅਰ ਕਰੋ, ਪ੍ਰਮੋਟ ਕਰੋ। ਹਾਂਜੀ, ਸਾਡੀ ਦੁਆ ਹੈ ਉਹਦੇ ਨਾਲ ਨਾਲ ਅਸੀਂ ਵੀ ਬੁਲੰਦੀਆਂ ਛੂਈਏ ਤੇ ਰੱਬ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ ਤੇ ਦੁਆਵਾਂ ਵਿੱਚ ਸਾਨੂੰ ਯਾਦ ਰੱਖਿਆ ਕਰੋ।
ਇਨਸ਼ਾਅੱਲਾ। ਚੜ੍ਹਦੀ ਕਲਾ 'ਚ ਰੱਖੇ। ਬਿਲਕੁਲ।